ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਆ ਬੱਚਾ ਗਾੜੀ ਬੰਨ ਦੇ, ਬੱਚਾ ਗਾੜੀ ਬੰਨ ਦੇ।
ਤੇ ਦੇਖੋ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਆ। ਅੱਜ ਤੁਹਾਨੂੰ ਜ਼ਿਆਦਾਤਰ ਅਸੀਂ ਜਰਸੀਆਂ ਵਿਖਾਣੀਆਂ ਸਾਰੀਆਂ ਗਾਵਾਂ ਵਿੱਚ ਗੱਭਣਾਂ ਵੀ ਸੂਈਆਂ ਵੀ ਆ, ਪਰ ਨਸਲ ਪੂਰੀ ਕੁਆਲਿਟੀ ਵਾਲੇ ਤੇ ਨਾਲੇ ਭਾਅ ਵੀ ਦੇਖਿਆ ਫੌਜੀ ਸਾਹਿਬ। ਤੇ ਬਾਕੀ ਆਪਾਂ ਫੌਜੀ ਸਾਹਿਬ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ ਜੀ, ਹੋਰ ਸੁਣਾਓ ਜੀ, ਸਭ ਠੀਕ ਠਾਕ ਜੀ?
ਠੀਕ ਠਾਕ ਜੀ। ਸਾਰੇ Sandeep dairy farm ਵੇਖਣ ਵਾਲੇ ਵੀਰਾਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਹੋਰ ਸੰਦੀਪ ਜੀ ਠੀਕ ਠਾਕ ਜੀ?
ਬਾ ਵਧੀਆ ਜੀ, ਵਧੀਆ ਸਭ ਮੇਰਾ ਵਧੀਆ।
ਪਰਿਵਾਰ ਠੀਕ ਹੈ? ਦੋ ਪਰਿਵਾਰ ਹੈ ਸਾਡੇ, ਇੱਕ ਸਾਡੇ ਆਪਣੇ ਤੇ ਇੱਕ Sandeep dairy farm ਵਾਲਾ ਪਰਿਵਾਰ ਹੈ ਨਾ।
ਹਾਂਜੀ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਦੋ ਪਰਿਵਾਰ ਹੈ, ਇਸ ਕਰਕੇ ਨਾ ਦੋਵਾਂ ਪਰਿਵਾਰਾਂ ਦਾ ਪੁੱਛਣਾ ਪੈਂਦਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਸਾਡਾ ਪਰਿਵਾਰ ਠੀਕ ਰੂ ਤੇ ਸਾਡੀ ਗੱਡੀ ਚੱਲਣੀ ਸੰਦੀਪ ਸਿੰਘ। ਬਾਕੀ ਮਾਲ ਤੇ ਸੰਦੀਪ ਸਿੰਘ ਤੈਨੂੰ ਪਤਾ ਵੀ ਜਿੰਨਾ ਮਰਜ਼ੀ ਤੇਰੀ ਵੀਡੀਓ 'ਚ ਪੈ ਜੇ ਵਿਕ ਹੀ ਜਾਣਾ, ਪਰਮਾਤਮਾ ਦੀ ਕਿਰਪਾ ਤੇ ਹੈਂ ਜਿੰਨਾ ਮਰਜ਼ੀ ਪਾ ਦਈਏ ਵਿਕ ਜਾਂਦਾ।
ਵੇਖੀ ਵੇਖੀ ਜਾਣਾ ਪੁੱਛਦਾ ਕਿ ਨਹੀਂ? ਹਾਂਜੀ ਹਾਂਜੀ
ਬਾਕੀ ਸੰਦੀਪ ਜੀ ਐਡਰੈਸ ਦੀ ਫੇਰ ਗੱਲ ਆ ਜਾਂਦੀ, ਮਗਰੋਂ ਰਹਿ ਜਾਂਦਾ।
ਕਰ ਲਓ ਕਰ ਲਓ।
ਐਡਰੈਸ ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਕੱਥੂ ਨੰਗਲ ਟੂਲ ਪਲਾਜ਼ਾ ਲਾਗੇ।
ਅਰੇ ਪੱਖਾ ਬੰਦ ਕਰ ਦਿਓ।
ਜਿਹਨੇ ਆਉਣਾ ਅੰਮ੍ਰਿਤਸਰ ਵੱਲੋਂ, ਤਰਨਤਾਰਨ ਵੱਲੋਂ ਕੱਥੂ ਨੰਗਲ ਟੂਲ ਪਲਾਜ਼ੇ ਤੇ, ਜਿਹਨੇ ਆਉਣਾ ਗੁਰਦਾਸਪੁਰ ਵੱਲੋਂ, ਮੁਕੇਰੀਆਂ ਵੱਲੋਂ, ਜੈਂਤੀਪੁਰੇ ਆ ਜੇ। ਜੈਂਤੀਪੁਰੇ ਆ ਕੇ ਮੈਨੂੰ ਫੋਨ ਕਰ ਲਓ, ਗਾੜੀ ਮੈਂ ਲੈ ਆਵਾਂਗਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜਾਂ ਟਿਕਾਣਾ ਦੱਸ ਦਿਆ ਹੈ ਹੀ ਬੜੇ ਟਿਕਾਣੇ ਆ। ਥਰੀਏਵਾਲ ਚੌਂਕ ਥੋੜਾ ਜਿਹਾ ਨਾਂ ਨਹੀਂ ਆਉਂਦਾ, ਕਈ ਕੋਈ ਰੇਰੀਏਵਾਲ ਕੋਈ ਕੁਛ ਕਹਿ ਦਿੰਦਾ।
ਹਾਂਜੀ ਹਾਂਜੀ
ਥਰੀਏਵਾਲ ਚੌਂਕ ਦੇ ਵਿੱਚ ਹੀ ਆਪਣੀ ਰਿਹਾਇਸ਼ ਆ। ਬਾਕੀ ਇਹ ਗੱਲ ਵੀ ਜਿੰਨੇ ਵੀ ਆਉਣਾ ਭੈਣ ਭਰਾ ਨੇ ਫੋਨ ਕਰਕੇ ਆਉਣਾ। ਮਾਲ ਤੇ ਤਕਰੀਬਨ ਰੋਜ਼ ਹੁੰਦਾ, ਪਰ ਮਾਲ ਵਿਕ ਜਾਂਦਾ, ਆਉਂਦਾ ਵਿਕਦਾ।
ਵੇਖ ਜਾਂਦਾ।
ਗਾਵਾਂ ਤੇ ਬਾਰਾਂ ਤੇਰਾਂ ਮਹਾਰਾਜ ਦੀ ਕਿਰਪਾ ਨਾਲ ਕਰੀ ਦੀਆਂ। ਪਰ ਸੰਦੀਪ ਸਿੰਘ ਤੇਰੀ ਬਦੌਲਤ ਲਾਲਾ ਕਿਸ ਤਰ੍ਹਾਂ ਲਾਲਾ ਭਰਾਵਾਂ ਦੇ ਪਿਆਰ ਨਾਲ ਫੇਰ ਉਸੇ ਵੇਲੇ ਚੱਲ ਫੇਰ ਲੈ ਆਈਦੀਆਂ, ਚੱਲ ਜਾਂਦੀਆਂ, ਕੰਮ ਚੱਲੀ ਜਾਂਦਾ।
ਚਲੋ ਐਂ ਹੀ ਆ ਬਸ।
ਸੰਦੀਪ ਜੀ ਮੋਬਾਈਲ ਨੰਬਰ ਆਪਣਾ ਅਠਾਨਵੇਂ ਇੱਕ ਇਕਤਾਲੀ ਅਠਾਨਵੇਂ ਇੱਕ ਇੱਕੀ। ਇਸੇ ਨੰਬਰ ਤੇ WhatsApp ਕਰਨਾ ਤੁਸੀਂ ਮੈਸੇਜ ਹੈਲੋ, ਤੁਹਾਨੂੰ ਲੋਕੇਸ਼ਨ ਆ ਜਾਣੀ। ਲੋਕੇਸ਼ਨ ਪੁੱਛਣ ਦੀ ਲੋੜ ਨਹੀਂ। ਅੰਮ੍ਰਿਤਸਰ ਦੇ ਨੀਅਰ ਅਬਾਊਟ ਹੀ ਆਪਾਂ, ਕੋਈ ਏਡੀ ਬਹੁਤੀ ਦੂਰ ਨਹੀਂ ਆ। ਤੇ ਮਜੀਠੇ ਨੂੰ ਨਹੀਂ ਜਾਣਾ ਅੰਮ੍ਰਿਤਸਰੋਂ, ਅੰਮ੍ਰਿਤਸਰੋਂ ਕੱਥੂ ਨੰਗਲ ਨੂੰ ਆਉਣਾ। ਜਿਹਨੇ ਆਉਣਾ ਉਧਰੋਂ ਦੀ ਕਿਤੇ ਅਟਾਰੀ ਵੱਲੋਂ ਉਹ ਆ ਸਕਦਾ ਮਜੀਠੇ ਥਾਣੀ। ਜਿਹਨੇ ਇਧਰੋਂ ਮੋਗੇ ਮਾਗੇ ਆਉਣਾ ਸਾਰੇ ਅੰਮ੍ਰਿਤਸਰੋਂ ਪਠਾਨਕੋਟ ਵਾਲੇ ਹਾਈਵੇ ਤੇ ਆਉਣ। ਬਾਕੀ ਸੰਦੀਪ ਸਿੰਘ ਗਾਵਾਂ ਜਿਹੜੀਆਂ ਅੱਜ ਵੀ ਛੇ ਆਪਣੇ ਕੋਲ, ਚਾਰ ਜਰਸੀਆਂ, ਇੱਕ ਸਾਹੀਵਾਲ, ਇੱਕ ਐਚ ਐਫ, ਮਤਲਬ ਮਾਲ ਰਲਵਾ ਮਲਵਾ ਹੀ ਆ।
ਹਾਂਜੀ ਠੀਕ ਆ,
ਬਾਕੀ ਵੱਛੀਆਂ ਸੰਦੀਪ ਸਿੰਘ ਮਾੜੀ ਕੋਈ ਨਹੀਂ, ਚੁਆਈ ਦੀ ਮਾੜੀ, ਸੀਲੀ ਨਹੀਂ ਮਾੜੀ। ਬਾਕੀ ਦੁੱਧ ਸੇਵਾ ਦਾ ਜਿੰਨਾ ਕੁ ਹੁਣ ਦੱਸਾਂਗੇ ਉਨਾ ਨਿਕਲੂਗਾ, ਵੱਧ ਘੱਟ ਦੇ ਗਾਂ ਦੇ ਜ਼ਿੰਮੇਵਾਰ ਨਹੀਂ ਜੇ।
ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਇਹ ਤਾਂ ਹੈ,
ਗਾੜੀ ਪਾਓਗੇ ਤੇ ਦੇਣਾ ਤੇ ਲਾਮਾ ਲੈਣਾ ਨਹੀਂ ਜੇ। ਇੱਥੇ ਆਓ, ਤਸੱਲੀ ਕਰੋ, ਜੇ ਚੰਗੀ ਲੱਗਦੀ ਲੈ ਜਾਓ, ਨਹੀਂ ਤੇ ਰਹਿਣ ਦਿਓ। ਆਪਾਂ ਦੋ ਹੀ ਗੱਲਾਂ ਕਰਦੇ, ਬਹੁਤੀਆਂ ਗੱਲਾਂ ਕਰਨ ਦੀ ਸਾਨੂੰ ਲੋੜ ਨਹੀਂ।
ਇਹ ਸਹੀ ਸਹੀ ਗੱਲ ਪੁੱਛਦਾ।
ਸੰਦੀਪ ਸਿੰਘ ਮਾਲ ਤੋਂ ਕੰਮ ਸ਼ੁਰੂ ਕਰੀਏ, ਗੱਲਾਂ ਬਾਅਦ ਚ ਕਰ ਲਾਂਗੇ।
ਆ ਜਾਓ ਆ ਜਾਓ,
ਅਸੀਂ ਕਹਿੰਦੇ ਗੱਪਾਂ ਤੇ ਮੁੜ ਕੇ ਕਈ ਕਮੈਂਟ ਕਰਦੇ ਗੱਪਾਂ, ਸੱਚੀ ਗੱਲ ਅਸੀਂ ਮਾਰਦੇ ਗੱਪਾਂ ਭਰਾ, ਸਾਡਾ ਕਾਰੋਬਾਰ ਹੈ ਗੱਪਾਂ ਦਾ ਨਾ।
ਮਾਰ ਦੇ ਕੰਮ ਕੰਮ ਹੀ ਹੈ। ਗੱਬਣ ਹੈ ਜੀ ਇਹ?
ਇਹ ਗੱਪਣ ਸੀ ਜੀ, ਜਰਸੀ, ਜਰਸੀ ਵੈੜ, ਦੂਆ ਸੂਆ।
ਅੱਛਾ ਗੱਬਣ। ਲਓ ਜੀ, ਜਰਸੀ ਗੱਬਣ ਵੈੜ।
ਓਏ ਹੋਏ ਹੋਏ,
ਲਓ ਚੈੱਕ ਕਰੋ ਕਰਾਂ।
ਗਾਂਹ ਤੋਂ ਰਹਾ ਆਪ, ਗਾਂ ਤੋਂ ਹਟਵਾਂ ਤੇ ਗਾਂ ਨੂੰ ਖੁੱਲ ਕੇ ਤੁਰਨ ਦੋ। ਹੈਂ ਸੰਦੀਪ ਸਿੰਘ ਹੈ ਕੋਈ ਗੱਲਬਾਤ ਆਉਂਦਾ ਆਨੰਦ?
ਨਹੀਂ ਹੈਗੀ ਫਿਰ ਦਿਖੀ ਦਿਖੀ ਜਾਂਦੀ।
ਅਜੇ ਸੰਦੀਪ ਸਿੰਘ ਹਫਤਾ ਲੈ ਗਈ ਨਾ ਗਾਂ ਕਿਤੇ, ਜੇ ਗਾਂ ਇੱਕ ਹਫਤਾ ਲੈ ਗਈ ਫੇਰ ਤੇ ਕਰਮਾਂ ਵਾਲੀ ਅੱਤ ਕਰਾ ਦੂ ਉਹ ਬੰਦੇ ਦਾ।
ਹਾਂਜੀ ਹੂੰ
ਐ ਵੇ ਇੱਥੇ ਪੁੱਤ, ਇੱਥੇ ਲੈ, ਇੱਥੇ ਲੈ, ਇੱਥੇ ਛਾਣ ਵਿਖਾ ਲੈਂਦੇ, ਵਿਖਾ ਲੈਂਦੇ।
ਇਹ ਇੱਧਰ
ਇਹ ਅੰਨਾ ਬੰਦਾ ਸਾਡਾ।
ਇੱਥੇ ਨਾ ਕੌਲੀ ਵੇਖ ਲਾ, ਰੱਖ ਲਾ, ਇਹ ਚੀਜ਼ ਜਰਸੀਆਂ ਦੇ ਹੁੰਦੀ ਆ, ਹੋਰ ਕਿਸੇ ਦੇ ਨਹੀਂ।
ਹੂੰ
ਨਸਲ ਚ ਸੰਦੀਪ ਸਿੰਘ ਮਤਲਬ ਜੇ ਨਸਲ ਵਾਲੇ ਬੰਨੇ ਆ ਜਾਈਏ ਨਾ, ਫਿਰ ਮੈਂ ਪੈਸਾ ਨਹੀਂ ਮਿਲਦਾ ਹੁੰਦਾ।
ਹੂੰ ਨਾ, ਬਿਲਕੁਲ
ਬਾਕੀ ਇਹਦੇ ਸੰਦੀਪ ਸਿੰਘ ਲੰਪੀ ਸਕਿਨ ਦੇ ਦਾਣੇ, ਇਹ ਨਾ ਕੋਈ ਸੋਚੇ ਵੀ ਉਹ ਉੱਤੇ ਝੁੱਲ ਜਿਹਾ ਪਾਇਆ, ਦੂਜੀ ਪਾਈ ਆ ਫੁਲਕਾਰੀ।
ਸਹੀ ਸਹੀ। ਪੁਰਾਣੇ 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 ਆ, ਪੁਰਾਣੇ ਹੀ ਆ।
ਹਾਂ, ਜੇ ਦਾਣੇ ਜਿਹੜੇ ਹੈਗੇ ਉਹ ਹੈਗੇ ਆ, ਦਾਗ ਨਹੀਂ ਦਾਣੇ ਆ। ਇੱਧਰ ਆ ਕੇ ਵਿਖਾ ਸ਼ੰਭੂ, ਇਹ ਦਿਖਾਈ।
ਹਾਂਜੀ ਹਾਂਜੀ,
ਆਪਾਂ ਕੋਈ ਝੂਠ ਨਹੀਂ ਬੋਲਣਾ। ਵੇਖੋ ਦਾਣੇ ਆ, ਥੱਲੇ ਦਾਗ ਕੋਈ ਨਹੀਂ ਹੈਗਾ, ਉੱਤੋਂ ਵਾਲ ਆ ਗਏ ਆ, ਕੁਛ ਆਉਣ ਵਾਲੇ ਆ। ਬਾਕੀ ਆਖੋਗੇ ਤੇ ਲਾਹ ਕੇ ਵਿਖਾ ਦਾਂਗੇ।
ਬਿਲਕੁਲ।
ਸੰਦੀਪ ਸਿੰਘ ਵੱਛੀ ਦੀ ਚਵਾਈ ਲੱਗਲੂ ਮੋਟਰ। ਓਏ ਡਰ ਗਈ, ਗਾੜੀ ਹੋ ਕਾਕਾ, ਡਰ ਗਈ ਜਾਂਦੀ ਹੈ, ਹਿਲਦੀ ਨਹੀਂ ਸੰਦੀਪ ਸਿੰਘ।
ਉਸਦਾ ਕਿੰਨੇ ਕਰੀ ਤੋਂ ਰਸਨ ਤੋਂ ਜੀ? ਕੋਈ ਗੱਲ ਨਹੀਂ।
ਦੁੱਧ ਉਹਨਾਂ ਦੀ ਜ਼ਬਾਨੀ ਸੰਦੀਪ ਸਿੰਘ ਵੀਹ ਬਾਈ ਕਿਲੋ ਆ, ਪੌਣ ਪੂਣਾ ਘਲੇਰੇ ਘਲੂਰੇ ਲੱਗੀ, ਉਦਾਂ ਨਹੀਂ ਹਿੱਲਣ ਵਾਲੀ। ਜਰਸੀ ਪਿਓਰ ਤੁਹਾਨੂੰ ਪਤਾ ਕਿੱਥੋਂ ਹਿੱਲਣੀ। ਸੰਦੀਪ ਸਿੰਘ ਉਹਨਾਂ ਦੀ ਜ਼ਬਾਨੀ ਵੀਹ ਬਾਈ ਕਿਲੋ ਪਹਿਲੇ ਸੂਏ, ਦੂਜਾ ਸੂਆ ਆਂਦੇ ਲੰਮੇ ਪੈ ਕੇ ਸੂਏਗੀ।
ਅੱਛਾ।
ਪਰ ਅਸੀਂ ਵੇਖੋ ਆ ਕੁਆਲਿਟੀ ਵਿਖਾਈ, ਨਾੜਾਂ ਵਿਖਾ, ਇਹ ਚੀਜ਼ਾਂ ਵੇਖਣ ਵਾਲੀਆਂ।
ਹਾਂ ਹਾਂ ਹਾਂ,
ਪਤਾ ਨਹੀਂ ਕਿਉਂ ਇਹ ਲੱਗੀ, ਹਿੱਲਣ ਵਾਲੀ ਨਹੀਂ ਹੈਗੀ ਕਰਮਾਂ ਵਾਲੀ। ਆ ਵੇਖੋ ਉਹ ਡਰ ਗਈ ਥੋੜਾ ਜਿਹਾ।
ਹਾਂਜੀ,
ਸੰਦੀਪ ਸਿੰਘ ਗੁਲਾਬੀ ਥਣ ਤੇ ਚਵਾਈ ਉਂਗਲ ਉਂਗਲ ਮੋਟੀ। ਗੱਭਣ ਨੂੰ ਬਾਲਟੀ ਧਰ ਕੇ ਪਾਸ ਕਰਾ ਦੂੰਗਾ ਗੱਭਣ ਥੱਲੇ।
ਠੀਕ ਹੈ ਠੀਕ ਹੈ ਠੀਕ ਹੈ।
ਜੇ ਗੱਭਣ ਥੱਲੇ ਬਾਲਟੀ ਰੱਖਣ ਜੋਗੀ ਗੁੰਜਾਇਸ਼ ਹੈਗੀ ਆ, ਇਹਦਾ ਮਤਲਬ ਗਾਂ ਦੁੱਧ ਵਾਲੀ ਆ।
ਹੂੰ, ਦੁੱਧ ਵਾਲੀ ਹੈ।
ਮਤਲਬ ਚਾਰ ਕਿਲੋ ਤਿੰਨ ਕਿਲੋ ਭਰਾਈ ਮੈਂ ਕੱਲ, ਫੇਰ ਮੈਂ ਆਨੰਦ ਲਿਆ ਸੀ।
ਹਾਂਜੀ ਹਾਂਜੀ, ਬਿਲਕੁਲ
ਚਲੋ ਗਾਂ ਹੌਲੀ ਹੋ ਜੇ, ਪੱਠੇ ਪੁੱਠੇ ਖਾਏਗੀ।
ਬਿਲਕੁਲ।
ਇਹ ਜੇ ਇਦਾਂ ਦੀ ਕਰਮਾਂ ਵਾਲੀ ਤੁਸੀਂ ਭਾਵੇਂ ਪੰਜ ਕਿਲੋ ਭਰਾ ਲੋਗੇ ਤਾਂ ਵੀ ਫੇਰ ਪੱਟਣੇ ਆ ਜਾਂਦੀ ਕਿਉਂ ਨਸਲ ਵਾਲੀ।
ਵੱਟ ਰਿਹਾ ਨਾ ਸੁਣਾ।
ਸੰਦੀਪ ਸਿੰਘ ਮੁੱਲ ਇਹੋ ਜਿਹੀ ਦਾ ਪੈਂਹਠ ਸੱਤਰ ਹੁੰਦਾ ਸੀ, ਆਪਾਂ ਨਹੀਂ ਕਰਨਾ।
ਹਾਂਜੀ, ਨਹੀਂ ਕਰਨਾ।
ਪਚਵੰਜਾ ਹਜ਼ਾਰ ਮੁੱਲ ਆ, ਬਿਲਕੁਲ ਜਾਇਜ਼ ਲੈਣ ਦੇਣ ਵਾਲਾ।
ਠੀਕ ਹੈ।
ਲੇਵਾ ਗਾਂ ਦਾ ਵੇਖ ਲਾ ਵੀ ਜਿੱਦਾਂ ਕਹਿ ਦਈਏ ਨਾ, ਆ ਇਹ ਚੀਜ਼ ਵੇਖ ਲਾ ਵੀ ਕਿੱਧਰ ਨੂੰ ਕੀ ਲੱਗਾ।
ਹੂੰ, ਕਿੱਧਰ ਕੀ ਲੱਗੇ, ਬਿਲਕੁਲ।
ਇਹ ਵੇਖ ਵੇ ਸ਼ੰਭੂ ਜੀ, ਹੈ ਲੇਵਾ, ਇਹ ਨਹੀਂ ਵੀ ਲੇਵੇ ਵੱਲੋਂ ਕੋਈ ਕਾਫੀ ਨਹੀਂ।
ਠੀਕ ਹੈ ਠੀਕ ਹੈ।
ਬਾਕੀ ਕੱਦ ਕੁੱਦ ਸੋਹਣਾ ਵੱਛੀ ਦਾ, ਜਰਸੀਆਂ ਦਾ ਜਿਹੜਾ ਕੱਦ ਹੁੰਦਾ ਉਹ ਤੋਂ ਭਾਰੀ ਆ। ਠੀਕ ਆ, ਪਚਵੰਜਾ ਹਜ਼ਾਰ।
ਵੇਖ ਲਓ, ਛੱਡ ਦੋ, ਛੱਡ ਦੇਣਾ
ਤੂੰ ਛਡਾਉਣੇ ਭਰਾ, ਤੂੰ ਤੇ ਛਡਾਉਣੇ ਛਡਾਉਣੇ, ਜੇ ਤੂੰ ਛਡਾਏ ਇਹਨਾਂ ਤੇ ਵਿਕਣੇ ਵੀ ਨਹੀਂ। ਅਗਲੇ ਕਹਿੰਦੇ ਸੰਦੀਪ ਨਹੀਂ ਕੋਈ ਸੰਦੀਪ ਸਿੰਘ ਦੀ ਗੱਲ ਬੰਨ, ਤੂੰ ਦੱਸ ਦੇ ਨਾ, ਮੈਂ ਨਹੀਂ ਫਿਰ ਰਹਿਣ ਦੇ।
ਨਹੀਂ ਵਿਕਣਗੇ, ਵਿਕੂ ਵਿਕੂ ਨਾ। ਚਲ ਆਪ ਹੀ ਦੱਸ ਦਿਓ ਫੌਜੀ ਸਾਹਿਬ। ਨਹੀਂ, ਆਪ ਹੀ ਦੱਸ ਦਿਓ।
ਪਚਵੰਜਾ ਦੀ ਵਿਕਣ ਦੇ, ਮੈਨੂੰ ਕੀ ਮਾੜਾ।
ਚੱਲ ਜਾਣ ਦੋ ਫਿਰ, ਚੱਲ ਤਿੰਨ ਛੱਡ ਦਿਓ ਬਵੰਜਾ ਹਜ਼ਾਰ ਦੀ।
ਕਿੰਨੇ ਦੀ? ਬਵੰਜਾ ਹਜ਼ਾਰ ਦੀ, ਇਕਵੰਜਾ ਦੀ ਜਾਂਦੇ।
ਚਲੋ ਜਾਣ ਦਿਓ ਇਕਵੰਜਾ ਦੀ।
ਇਹ ਵੀ ਅੱਜ ਬੋਣੀ ਹੋ ਤੇ ਇਕਵੰਜਾ ਦੀ ਵੱਛੀ ਕੋ ਦੇਊਗਾ ਤਾਂ ਫੇਰ ਗੱਲ ਕਰੀ।
ਨਹੀਂ, ਬਿਲਕੁਲ। ਪਹਿਲਾ ਸੂਆ, ਪਹਿਲਾ ਗੱਬਣੀ।
ਪਹਿਲਣ ਚਾਰ ਦੰਦ ਕਾਕਾ, ਜਿੰਨੀਆਂ ਲਾਗੋਂ ਇਹਨਾਂ ਨੂੰ ਘਲਿਆਰੀਆਂ ਨਹੀਂ ਪਈਆਂ ਵੱਛੀਆਂ ਨੂੰ, ਜਿੰਨਾ ਤੂੰ ਲਾਗੋਂ ਫੜਨਾ ਇਹਨਾਂ ਤੇਰੀ ਔਲ ਬਣਾਉਣੀ ਆ।
ਲਓ ਜੀ, ਪਹਿਲਾ ਸੂਆ, ਚਾਰ ਦੰਦ ਬੈਠ, ਵੇਖੋ ਕਰਾਂ ਦੀ।
ਪਹਿਲਣ ਚਾਰ ਦੰਦ, ਇੰਨੀ ਵੀਡੀਓ 'ਚ ਆਪਾਂ ਬਣਾਈਆਂ ਵਾ। ਇਹ ਨਾ ਘਲਿਆਰੇ ਘਲੂਰੇ ਨਹੀਂ ਪਏ ਹੁੰਦੇ।
ਚਲੋ ਕੋਈ ਨਹੀਂ, ਜੈ ਹਾਂ ਠੀਕ ਆ, ਜਾਓ
ਸ਼ਾਮੇ ਸ਼ਾਮੇ ਤੋਰ ਅੰਦਰ ਅੰਦਰ ਇੱਥੇ ਅੰਦਰ ਅੰਦਰ ਨੂੰ ਸ਼ਾਮੇ ਸ਼ਾਮੇ ਤੋਰ ਕਾਕਾ ਗੱਲ।
ਅੰਦਰ ਲੈ ਕੇ ਜਾ। ਵਧੀਆ ਟਾਈਮ ਲੈ ਜੂ ਅਜੇ।
ਨਹੀਂ ਸੂਈ ਸੰਦੀਪ ਜੀ, ਮਗਰ ਵੱਛੀ ਆ, ਟਾਈਮ ਨਹੀਂ ਖੜਨਾ, ਰਾਤ ਦੀ ਸੂਈ ਜੇ ਕੱਲ ਦੀ, ਰਾਤ ਦੀ ਸੂਈ।
ਅੱਛਾ, ਸੂਈ ਆ। ਲੈ ਫਿਰ ਦੱਸ, ਸੂਈ ਆ ਜੀ।
ਹਾਂਜੀ ਹਾਂਜੀ, ਸੂਈ ਸੂਈ
ਵਾਹ, ਵੇਖੋ ਕਰਾਂ ਦੇ ਸ਼ੀਸ਼ਾ ਨਹੀਂ ਨਸਲਾ ਬੈਠ ਤੇ ਪੂਰੀ ਖੁਸ਼ ਸਾਹਿਬ।
ਹਾਂ ਜਾਂਦੇ ਪੁੱਤ ਜਾਂਦੇ। ਇਹ ਨਾ ਥੋੜੀ ਜਿਹੀ ਘਲਿਆਰੀ ਘਲੂਰੀ ਪ੍ਰੋਬਲਮ ਆਉਂਦੀ ਆ ਸੰਦੀਪ ਸਿੰਘ। ਵੇਲਾ ਐ ਕੰਨ ਕੁੰਨ ਸੀਲ ਪੂਰੀ, ਕੋਈ ਨਿਆਣਾ ਨਹੀਂ, ਕੋਈ ਔਲ ਨਹੀਂ ਕੀਤੀ ਕਰਮਾਂ ਵਾਲੀ ਨੇ।
ਹੂੰ ਹੂੰ ਵੱਛੀ ਹੈ ਨਾ ਮਗਰ ਵੱਛੀ, ਠੀਕ ਆ।
ਵੱਛੀ ਮਗਰ ਸੰਦੀਪ ਜੀ ਇਹਦੇ ਜਰਸੀ ਪਿਓਰ ਵੱਛੀ। ਵੱਛੀਆਂ ਹੋਣੇ ਬਾਅਦ ਚ।
ਚਲੋ ਹਾਂਜੀ, ਫਿਰ
ਮੁੱਲ ਸੰਦੀਪ ਸਿੰਘ ਇਹਦਾ ਵੀ ਉੜਦੀਆਂ ਵਾਲਾ ਹੀ ਪਚਵੰਜਾ ਹਜ਼ਾਰ ਤੇ ਪੰਜਾਹ ਦੀ ਦੇ ਦਈਏ।
ਉੜਦੀ ਵਾਲੇ ਛੱਡ ਦਿਓ ਜਿੰਨੇ ਆਪੀ,
ਤੂੰ ਛਡਾਉਣੇ, ਮੈਂ ਨਹੀਂ ਛੱਡਣਾ ਕੱਖ ਵੀ। ਅੱਜ ਤੂੰ ਕਹੇਂਗਾ ਤਾਂ ਮੈਂ ਉਹਨੇ ਛੱਡ ਜਾਣਾ।
ਦੋ ਹੀ ਛੱਡ ਦਈਏ।
ਸੰਤਾਲੀ ਹਜ਼ਾਰ ਦੀ ਜਾਣ
ਸੰਤਾਲੀ ਹਜ਼ਾਰ ਤਿੰਨ ਹੀ ਜਾਣ ਦੋ। ਵੇਖੋ ਰੇਟ ਕਿੰਨਾ ਫੌਜੀ ਸਾਹਿਬ ਗੱਬਣੇ ਵੀ।
ਜਾਂ ਕੋਲ। ਇਹ ਸੂਈ ਸੰਦੀਪ ਜੀ, ਦੁੱਧ ਇਹਦੇ ਕੋਲ ਕੱਲ ਦੀ ਸੂਈ, ਮਗਰ ਬੱਚਾ, ਤੇਰਾਂ ਕਿਲੋ ਦੁੱਧ ਉਹਦੇ, ਚੁਆਈ ਮੋਟਰ ਦੀ,
ਅੱਛਾ, ਤੇਰਾਂ ਕਿਲੋ ਦੁੱਧ, ਚੁਆਈ ਮੋਟਰ ਵਾਲੀ,
ਮੋਟਰ ਵਾਲੀ, ਮੋਟਰ ਵਾਲੀ ਚੱਲੇ ਉਹ ਵੱਛੀ ਮਗਰ ਜੀ।
ਵੱਛੀ ਮਗਰ ਜੀ, ਵੱਛੀ ਮਗਰ। ਵੇਖੋ ਕਰਾ ਦੇ ਇਹ ਹੋਰ ਨਗੀਨਾ ਬੰਨੇ ਫੌਜੀ ਸਾਹਿਬ ਨੇ ਪਾ ਕੇ ਬੰਨੇ।
ਚੁਆਈ ਸੰਦੀਪ ਸਿੰਘ ਇਹਦੀ ਮੋਟਰ ਦੀ ਤੇ ਲੇਵਾ ਇਹਦਾ ਵੀ ਵੇਲਾ ਕਰਮਾਂ ਵਾਲੇ ਦਾ ਕਿੱਦਾਂ ਦਾ ਲੱਗਾ, ਕੋਈ ਥਣ ਚ ਬਾਅਦ ਘਾਟ ਐ ਵੇ, ਮਤਲਬ ਗੱਲ ਨਹੀਂ ਕਰਨ ਵਾਲੀ।
ਹਾਂ, ਦੇ ਦੇ
ਸੰਦੀਪ ਸਿੰਘ ਮੁੱਲ ਇਹਦਾ ਵੀ ਪੰਜਾਹ ਪੰਤਾਲੀ ਹਜ਼ਾਰ ਦੀ ਬੈਠ ਦੇ ਦਾ, ਠੀਕ ਆ।
ਠੀਕ ਆ,
ਜੋ ਘਟਾਉਣਾ ਵਧਾਉਣਾ ਤੂੰ ਘਟਾ ਸਕਦਾ, ਜੋ ਕਰਨਾ ਕਰ ਲਾ।
ਚਲੋ ਠੀਕ ਆ। ਚਲ ਦੋ ਹੀ ਛੱਡ ਦੋ, ਦੋ ਹੀ ਤਰਤਾਲੀ ਹਜ਼ਾਰ ਦੀ,
ਹੈਂ, ਤਿੰਨ ਬਤਾਲੀ ਦੀ ਜੈਸ ਨੂੰ ਹੋਣੀ, ਸੌ ਰੁਪਈਆ ਨਹੀਂ ਛੱਡਣਾ।
ਬਿਆਲੀ ਦੀ ਯੈਸ ਨੂੰ ਸੋ ਹੀ ਛੱਡਣਾ ਹੈ ਨਾ ਜੀ।
ਉਹਨੂੰ ਉਹਨੂੰ ਕਰਿਆ ਕਰ ਪਹਿਲਾਂ ਚੱਕਾ।
ਹਾਂ ਠੀਕ ਆ।
ਇਹ ਸੂਣ ਵਾਲੀ ਸੰਦੀਪ ਜੀ ਜਰਸੀ ਵੇਲਾ, ਕੱਦ ਵੇਲਾ ਬੈਠ ਦਾ, ਪਿਓਰ ਪੰਜਾਬ ਵਾਲੀ,
ਇਹ ਵੀ ਗੱਬਣ ਜੀ ਸੂਈ?
ਪੰਜਾਬ ਵਾਲੀ ਜਰਸੀ ਆ। ਨਹੀਂ, ਇਹ ਗੱਬਣ।
ਅੱਛਾ, ਗੱਬਣ ਪੰਜਾਬ ਵਾਲੀ ਜਰਸੀ।
ਉਹਨੂੰ ਬੰਦ ਇੱਧਰ ਲੈ ਮਿੰਟ ਕ ਉਹਨੂੰ ਐਂਡ ਵਾਲੀ ਨੂੰ ਮਾਮਾ
ਫਿਰ ਕਮਾਲ ਇੱਧਰੋਂ, ਹਾਂ ਵੇਖ ਕਮਾਲ ਇੱਧਰੋਂ, ਆਓ ਉੱਥੇ ਮੋੜ।
ਉਹਨੂੰ ਸਾਰੇ ਬੰਨੇ ਮੈਂ ਕਹਿੰਦਾ ਉੱਥੇ ਬੰਦ
ਵਾਹ,
ਪਾਣੀ ਦਾ ਪਾਣੀ ਪਿਆ ਲਾ, ਪਾਣੀ ਪਿਆ ਲਾ ਕੋਈ
ਲੇਵਾ ਲੂਆ ਵੇ ਲੇਵਾ।
ਲੇਵਾ ਨਹੀਂ ਨਾ ਦਿਨ ਦਾ ਰਹਿੰਦੇ ਨੇ ਵਸ਼ੀ ਬਣਨ ਵਾਲੀ ਉੜਕ ਤੋਂ ਉਹਨੂੰ ਪਿਓਰ ਜਰਸੀ ਵੇਲਾ ਬਦਾਮੀ ਹੈ, ਬਦਾਮੀ ਕਿ ਨਹੀਂ?
ਹਾਂ, ਪਿਓਰ ਬਦਾਮੀ।
ਦੂਜਾ ਸੂਆ, ਕੱਦ ਵੇਲਾ ਵਸ਼ੀ ਦਾ। ਇੱਧਰ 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 ਇੱਧਰ, ਚੱਲ ਤੋਰ ਲਾ, ਤੋਰ ਲਾ, ਤੋਰ ਲਾ, ਤੋਰ ਲਾ, ਲੰਮੀ ਕੋਈ ਤੋਰ ਦੇ, ਤੋਰ ਦੇ।
ਇੱਥੇ ਇੱਥੇ ਉਹ ਤੋਂ ਤੋਂ ਲੈ।
ਦੀਪ ਸਿੰਘ ਅਜੇ ਲੇਵਾ ਲੂਵੇ ਵਾਲੇ ਉੜਕ ਨਹੀਂ ਰਿਹਾ ਤੂੰ ਵੈੜ ਹਾਂ।
ਹੂੰ, ਨਹੀਂ ਬਿਲਕੁਲ, ਵੇਲ ਪੂਰੀ ਸੋਹਣੀ ਹੈ।
ਲੰਮੀ ਵੇਲਾ ਕਿੱਡੀ ਬੇਲ ਹਾਂ। ਥਣ ਲੱਗਾ ਇਹਨੂੰ ਪੈਸਾ ਥਣ ਕਹਿੰਦੇ ਅਸੀਂ, ਪੈਸਾ ਥਣ ਮਤਲਬ ਐ ਠੀਪੇ ਵਰਗਾ ਥੱਲਿਓ ਗੋਲ ਐ ਧਾਰ ਆਊ ਜਿੱਦਾਂ ਮੋਟਰ ਚੱਲੇਗੀ।
ਅੱਛਾ, ਪੈਸਾ ਸਾਨਾ ਕੀ ਪਿੱਛੇ। ਬਿਲਕੁਲ ਜੀ,
ਇਹ ਪੈਸਾ ਥਣ ਕਹਿੰਦੇ ਇਹਨੂੰ ਅਸੀਂ, ਕੋਈ ਛੁਹਾਰਾ ਵੀ ਕਹਿੰਦਾ।
ਕਈ ਤਰ੍ਹਾਂ ਬਣ ਕੇ ਪੁੱਛਦਾ ਦੇਖੀ ਚਲੋ ਬਣਦਾ ਇਹ ਕਈ ਹੋਰ ਆਣੇ ਆ ਜੀ।
ਥਣ ਬੜੇ ਸੂੰਗੇ ਵੀ ਹੈਗੇ, ਬੜੇ ਥਣ ਆਉਣੇ ਆ ਜੀ, ਜਿੰਨੀਆਂ ਸਾਨੂੰ ਗੱਲਾਂ ਆਈਆਂ ਉਹਨੇ ਥਣ ਆਈ ਜਾਣੇ।
ਹਾਂਜੀ।
ਠੀਕ ਆ, ਮੁੱਲ ਇਹਦਾ ਵੀ ਪੰਜਾਹ
ਹੂੰ,
ਪੰਤਾਲੀ ਦੇ ਦਈਏ,
ਇਹ ਵੀ ਤਰਤਾਲੀ ਦੀ,
ਦੂਜੀ ਤਰਤਾਲੀ ਦੀ ਆ।
ਇਹ ਬਿਆਲੀ ਦੀ ਜੀ, ਇਹ ਤਰਤਾਲੀ ਦੀ।
ਚੱਲ ਇਹ ਤਰਤਾਲੀ ਦੀ, ਠੀਕ ਠੀਕ ਹੈ, ਤਰਤਾਲੀ ਦੀ ਹੋ।
ਚਲੋ ਸਾਹੀਵਾਲ ਵੈੜ
ਇਹ ਵੀਹ ਕਿਲੋ ਦੁੱਧ ਭਰੂਗੀ ਵੱਛੀ, ਅਠਾਰਾਂ ਵੀਹ ਕਿਲੋ।
ਠੀਕ ਆ।
ਇਹ ਸਾਹੀਵਾਲ ਦੀ ਆ।
ਗੱਬਣ।
ਨਹੀਂ ਸੂਬੀ ਪਰਸੋਂ ਦੀ, ਪਰ ਜਿਹੜੀ ਗੱਲ ਕਾਨੂੰਨ ਆ, ਕਾਨੂੰਨ ਸਖਤ ਸਾਡੇ, ਤੈਨੂੰ ਪਤਾ।
ਹਾਂਜੀ
ਪੁੜੇ ਐ ਵੇਖ ਤੂੰ ਚੱਜ ਨਾਲ, ਪੁੜਾ ਲੱਗਾ ਅਜੇ ਵੱਛੀ ਨੂੰ, ਉਹਦਾ ਬੱਚਾ ਮਰ ਗਿਆ, ਕੋਈ ਜੇਰ ਨਹੀਂ ਹੋਏਗੀ, ਕੋਈ ਗੱਲ ਨਹੀਂ ਬਾਤ ਨਹੀਂ, ਸਮਝ ਲਓ ਵੀ ਗੱਡੀ 'ਚ ਮਰ ਗਿਆ, ਸਮਝ ਲਓ ਇੱਥੇ ਮਰ ਗਿਆ, ਮਤਲਬ ਕਿਸੇ ਤਰੀਕੇ ਨਾਲ ਬੱਚਾ ਮਰ ਗਿਆ, ਸਾਨੂੰ ਨਹੀਂ ਇਹ ਪਤਾ ਲੱਗਾ।
ਹਾਂ। ਅੱਛਾ, ਹਾਂਜੀ ਹਾਂ,
ਹਾਂ, ਜਿਹੜੀ ਗੱਲ ਕਰ ਦੇਣੀ ਆ ਵੀ ਬੱਚਾ ਮਰੀ ਵੇਚਣੀ ਆ, ਲਾ ਕੇ ਨਹੀਂ ਵੇਚਣੀ।
ਮਰੀ ਵਿੱਚ ਬਿਲਕੁਲ।
ਜੇ ਲਾਉਣ ਵਾਲਾ ਚੱਕਰ ਕਹੋ ਤੇ ਹੁਣੇ ਮੁਕਾ ਕੇ ਦੇ ਦੂੰ ਕਿਸੇ ਨੂੰ, ਜੇ ਕਿਸੇ ਨੂੰ ਲੋੜ ਹੋ।
ਆ ਉਹ ਉਹਨਾਂ ਉਹਦਾ ਬੜੀ ਆ ਜਾਣੇ ਪੁੱਤ।
ਬੋਲਾ ਫੁੱਟ ਦਾ ਅੱਜ ਦੀ ਤਰੀਕ 'ਚ ਦੁੱਧ ਫੁੱਟੂਗਾ ਤੇ ਲੈ ਜਾਓ, ਨਹੀਂ ਤੇ ਨਾ ਖੜਿਓ, ਠੀਕ ਨਹੀਂ?
ਹਾਂ, ਚਲੋ ਠੀਕ ਹੈ, ਬਿਲਕੁਲ।
ਬਾਕੀ ਡਾਕਟਰ ਵੀ ਚੈੱਕ ਕਰਕੇ ਦੱਸ ਦੇਗਾ ਵੀ ਸੂਈ ਤਾਜੀ ਆ। ਆਪਣਾ ਡਾਕਟਰ ਲੈ ਆਓ, ਬਾਂਹ ਪਾਏਗਾ, ਦੱਸ ਦੇਗਾ ਵੀ ਬੱਚੇ ਦਾ ਸਾਈਜ਼ ਕੀ ਆ, ਕੱਲ ਦੀ ਸੂਈ, ਅੱਜ ਦੀ ਸੂਈ, ਮਤਲਬ ਕੱਲ ਸੂਈ ਆ।
ਹੂੰ ਬਸ ਜੀ ਬਸ,
ਪੁੜਾ ਪਤਾ ਲੱਗਣ ਡਿਆ ਪੁੜੇ ਤੋਂ, ਇਹ ਵੇਖੋ।
ਠੀਕ ਆ।
ਬਾਕੀ ਸੀਲ ਬੜੀ ਆ, ਡਰਨ ਮੇਰੇ ਕੋਲ ਰਹੀ ਥੋੜੀ ਜੀ।
ਹੂੰ ਹਾਂ ਹਾਂ, ਕੋਈ ਚੱਕਰ ਨਹੀਂ, ਹਾਂ ਠੀਕ।
ਆ ਲੈ, ਜਿੱਦਾਂ ਮਰਜ਼ੀ ਠੀਕ ਆ। ਸ਼ਾਹੀ ਵਾਲਾ ਸੀਲ ਘੱਟ ਲੱਭਦੀ ਹੈ, ਠੀਕ ਆ।
ਹੂੰ ਠੀਕ ਆ।
ਵੇਖ ਲੇਵਾ ਗਾਂ ਨੂੰ ਕਿੱਦਾਂ ਲੱਗਾ।
ਹਾਂ।
ਅਜੇ ਗਾਂ ਨਾ ਥੋੜਾ ਜਿਹਾ ਦਿਲ ਨਹੀਂ ਲਾਉਣ ਡਈ ਬੱਚੇ ਕਰਕੇ, ਤੇ ਉਹ ਤਾਜ਼ਾ ਬੱਚਾ ਮਤਲਬ ਗਾਵਾਂ ਖਰਾਬ ਹੁੰਦਾ, ਇਹ ਵੀ ਨੁਕਸਾਨ ਹੋ ਗਿਆ ਵਿਚਾਰੀ ਦਾ।
ਹੂੰ ਹਾਂਜੀ, ਨਾ ਨਾ
ਹੁਣ ਬਿਨਾਂ ਬੱਚੇ ਤੋਂ ਚੋਣ ਡੇ ਜਾਂ ਬੱਚੇ ਨਾਲ ਚੋਣੀ, ਉਹਦਾ ਨਿਆਣਾ ਪਾਇਆ ਸੀ ਮਾੜਾ ਜਿਹਾ, ਕੋਈ ਪਹਾੜਾ ਪਾਲੇ ਨਾ ਪਾਲੇ ਕੁਛ ਨਹੀਂ ਕਹਿੰਦੀ।
ਕੋਈ
ਇਸੇ ਅੱਜ ਮੁੱਲ ਤੇ ਹੋਣਾ ਸੀ ਤਾਂ ਸੱਠ ਪੈਂਹਠ ਹਜ਼ਾਰ ਜੇ ਤੇ ਬੱਚਾ ਹੁੰਦਾ, ਹੁਣ ਪਚਵੰਜਾ ਹਜ਼ਾਰ ਦੀ ਇਹਦੀ,
ਤਰਵੰਜਾ ਦੀ ਜਾਣ ਦੋ,
ਪੰਜਾਹ ਦੀ ਜਾਣ ਦੇ, ਜਾਓ ਜਾਣ ਦੇ ਪੰਜਾਹ ਦੀ।
ਪੰਜਾਹ ਹਜ਼ਾਰ ਦੀ ਚੱਲਣ ਦੋ ਘਰਾਂ ਦੀ।
ਦੁੱਧ ਭਾਵੇਂ ਵੀਹ ਕਿਲੋ ਦੇ ਦੇ, ਭਾਵੇਂ ਅਠਾਰਾਂ ਦੇ ਦੇ, ਆਪਣੇ ਸਾਹਮਣੇ ਹੁੰਦੇ।
ਬਸ ਠੀਕ ਆ। ਇਹ ਵੀ ਸੂਈ ਆ, ਰਾਤ ਦੀ ਸੂਈ ਹੈ ਜੀ।
ਇਹ ਸੂਈ ਰਾਤ ਦੀ ਸੰਦੀਪ ਸਿੰਘ, ਐਚ ਐਫ ਗਾਂ, ਚੁਆਈ ਇਹਨੂੰ ਲੱਗੀ ਬੜੀ ਮੋਟਰ, ਇਹ ਨਾ ਉਧਰ ਕੇ ਸੂਬੀ ਆ, ਫਿਰ ਵੀ ਦੁੱਧ ਇਹਦੇ ਕੋਲ ਤੇਰਾਂ ਚੌਦਾਂ ਕਿਲੋ ਸਟਾਰਟਿੰਗ ਹੋਈ ਆ, ਚੌਦਾਂ ਕਿਲੋ ਤੋਂ ਸ਼ੁਰੂ ਕੀਤਾ।
ਅੱਛਾ, ਵਾਹ ਜੀ,
ਅੱਗੋਂ ਦੀ ਵਿਖਾ ਥਣ, ਅੱਗੋਂ ਦੀ ਥੋੜੇ ਜਿਹਾ ਨਾ ਮਗਰੋਂ ਥਣ ਨਹੀਂ ਵਿਖਾਉਂਦੀ।
ਹਾਂ ਠੀਕ ਆ।
ਦੂਜਾ ਸੂਆ ਵੈੜ ਵੇਲਾ ਮੂੰਹ ਕਿਦਾਂ ਦਾ ਲੱਗਾ।
ਦੂਜਾ ਸੂਆ ਵੈੜ ਤੇ ਵੇਖੋ ਐਚ ਬੱਚੀ ਮਗਰ ਜੀ।
ਨਹੀਂ ਬੱਚਾ ਦਿੱਤਾ ਸਾਲੀ ਬੱਚਾ ਤੇ ਸਾਰੇ ਬੱਚੇ ਅੱਜ ਮੇਰੇ ਖਿਆਲ ਨਾਲ ਇੱਕ ਬੱਚੀ ਇੱਕ ਬੱਚੀ ਆ।
ਬਸ ਹਾਂ, ਅੱਛਾ ਬੱਚਾ ਆ ਗਿਆ,
ਤੇ ਇੱਧਰ ਥਣ ਵੇਖ ਬੈਠਦਾ, ਲਿਆ ਬੱਚਾ ਥੱਲੇ ਛੱਡ ਕਾਕਾ ਇਹਦੇ, ਜਾਂ ਛੱਪੇ ਬੱਚਾ ਸਾਡੀ।
ਠੀਕ ਹੈ।
ਦੀਪ ਸਿੰਘ ਇਹਨੂੰ ਚੁਆਈ ਲੱਗੀ ਦੋ ਦੀ, ਵੇਖਣ 'ਚ ਥਣ ਨੋਕ ਵਾਲਾ ਛੋਟਾ ਲੱਗਦਾ, ਪਰ ਚੁਆਈ ਚੁਈ ਬੜੀ ਟੌਪ ਦੀ ਆ।
ਹਾਂਜੀ,
ਬਾਕੀ ਚਲੋ ਬੱਚਾ ਲਾ ਦਿੰਦੇ ਹੁਣ, ਛੇ ਕੁ ਗਾਵਾਂ ਆ, ਕੋਈ ਨਹੀਂ, ਗਰਮੀ ਹੈਗੀ ਮਾਸਾ।
ਕੋਈ ਗੱਲ ਨਹੀਂ, ਕੋਈ ਨਹੀਂ, ਕੁਛ ਨਹੀਂ ਹੁੰਦਾ।
ਤੇ ਇਹ ਆ ਵੀ ਮਾਲ ਸਾਫ ਸੁਥਰਾ ਲਿਆ, ਸਾਫ ਸੁਥਰੇ ਦਾ ਸੰਦੀਪ ਸਿੰਘ ਵਾਧਾ, ਭਾਵੇਂ ਤੁਸੀਂ ਦਸ ਵਾਰੀ ਵੇਚ ਲਓ ਤੇ ਭਾਵੇਂ ਇੱਕ ਵਾਰੀ ਵੇਚ ਲਓ, ਅਗਲੇ ਸੂਏ ਫੇਰ ਵਿਕ ਜੂ।
ਬਿਲਕੁਲ ਉਹਦਾ ਵਾਧਾ ਹੈਗਾ ਫੂਸ।
ਜੇ ਕਿਸੇ ਨੂੰ ਦਵਾਂਗੇ ਨਾ ਇਦਾਂ ਦੀ ਕਰਮਾਂ ਵਾਲੀ ਤੇ ਅਗਲੇ ਸੂਏ ਵਿਕ ਜੇਗੀ।
ਬਿਲਕੁਲ ਬਿਲਕੁਲ। ਹਾਂਜੀ,
ਲਾਭ ਤੋਂ ਲਾ ਆਪ ਇੱਧਰ ਹੋਈਦਾ ਇਹਦਾ ਚਾਰਾਂ ਚੋਂ ਚਾਰਾਂ ਚੋਂ ਆਪ ਗਾਂ ਵਾਲੇ ਬੰਨੇ ਹੋ ਗਏ ਆ ਬੰਦੇ ਸਾਡੇ ਕਾਰੀਗਰ ਉਦਾਂ ਵੇਲਾ ਆ, ਗਾਂ ਦੇ ਗਾੜੀ ਹੋ ਗਏ।
ਪੂਰੇ ਕਰ ਗਏ।
ਜੇ ਇਹੋ ਜਿਹੀ ਚਵਲ ਹੁੰਦੀ ਨਾ ਤੇ ਉਹਨੇ ਆਖਣਾ ਤੈਨੂੰ ਪਹਿਲਾਂ ਆ ਜਾ ਪ੍ਰਸ਼ਾਦ ਦਵਾਂ।
ਹਾਂ,
ਨਾੜੂ ਗਿੱਲਾ ਕੱਲ ਰਾਤ ਦੀ ਸੂਈ ਜੇ। ਬੱਚਾ ਬੜੇ ਟਾਪ ਦਾ ਨਹੀਂ ਜ਼ੋਰ ਹੋ ਗਿਆ ਗਾਂ ਦਾ, ਪਰ ਇਹ ਵੀ ਕਰਮਾਂ ਵਾਲੀ ਪੱਠੇ ਪੁੱਠੇ ਬੜੇ ਖਾਂਦੀ।
ਤੁਹਾਨੂੰ ਪਤਾ ਗਰਮੀ ਹੈ ਫਿਰ।
ਗਰਮੀ ਦੇ ਇੱਕ ਨਾ ਆਉਂਦਿਆਂ ਸੂਣ ਡੈ ਪੈਂਦੀਆਂ ਅੱਧੀਆਂ ਕੁ ਆਂਦੀਆਂ ਆਉਂਦਿਆਂ ਪਹਿਲਾਂ ਬੱਚੇ ਨਾ ਕੱਢ ਲਈਆਂ, ਬਾਕੀ ਕੰਮ ਬਾਅਦ ਚ ਕਰਨਾ।
ਹੂੰ ਹਾਂ, ਸਹੀ ਐਂ ਹੀ ਹੁੰਦਾ ਜੀ।
ਚੱਲ ਚੱਲ ਬੰਨ,
ਉੱਤਾ ਹੀ ਮਾਰਿਆ ਲੱਗਦਾ ਫੌਜੀ ਕਿਤੋਂ।
ਬੜੀ ਕਿਰਪਾ ਬਾਬੇ ਦੀ। ਸੰਦੀਪ ਸਿੰਘ ਮੇਰਾ ਵਪਾਰ ਇਦਾਂ ਦਾ ਹੋ ਗਿਆ, ਜਿੱਦਾਂ ਭੈਣ ਭਰਾ ਲਈ ਜਾਣ ਡੇ ਨੇ ਨਾ, ਪਾਣੀ ਫੜੀ ਕਾਕਾ ਘੁੱਟ ਓਏ, ਉਦਾਂ ਹੀ ਮੈਨੂੰ ਮਿਲਦੀਆਂ ਜਾਣ ਡਈਆਂ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਹੈ ਨਾ ਕੋਈ। ਹੂੰ
ਨਾ ਮੈਂ ਲੈਣ ਹੀ ਜਾਵਾਂ ਵੀ ਜੇ ਮੈਂ ਸਾਰੀਆਂ ਆਖਾਂ ਵੀ ਸਾਰੀਆਂ ਲਿਆਉਣੀਆਂ, ਅਜੇ ਪਸਮਾਨ ਲਾਉਣ ਡਈ।
ਹਾਂਜੀ ਹਾਂਜੀ,
ਲਿਆ ਪੁੱਤ ਪਾਣੀ ਫੜੀ ਘੁੱਟ। ਆ ਵੇ ਇਹ ਥਣ ਕੱਢਿਆ ਸ਼ੰਭੂ ਜੀ, ਆਪ ਖਾਇਓ।
ਹੁਣ ਤਾਂ ਫੌਜੀ ਸਾਹਿਬ ਕੋਈ ਕਮੀ ਨਹੀਂ ਮਾਲ ਦੀ।
ਨਹੀਂ ਸੰਦੀਪ ਸਿੰਘ ਮਾਲ ਵੇਖੋ, ਜੇ ਪੱਕੇ ਬੰਦੇ ਆ ਨਾ ਆਪਾਂ ਪੱਕੇ ਅੱਡਿਆਂ ਤੋਂ ਮਾਲ ਲਈਦਾ, ਐਵੇਂ ਗੱਪਾਂ ਮਾਰਦਾ ਮੈਂ ਘਰਾਂ ਵਾਲਿਆਂ ਕੋਲ ਲੈਂਦਾ।
ਹੂੰ
ਪਾਣੀ ਲਿਆ ਚੱਲ ਲਿਆ, ਤੇ ਘਰਾਂ ਵਾਲਿਆਂ ਕੋਲ ਮਾਲ ਤੇ ਨਹੀਂ ਮਿਲਦਾ ਕਿਉਂਕਿ ਉਹ ਢੁੱਕਾ ਨਹੀਂ ਮਿਲਣਾ, ਉਹ ਸੂਆ ਨਹੀਂ ਮਿਲਣਾ, ਉਹ ਮਿਲਣਾ ਕੱਚਾ ਪੱਕਾ ਮਾਲ, ਤੇ ਉਹ ਫਿਰ ਸਾਨੂੰ ਕੱਚੇ ਪੱਕੇ ਦਾ ਫਾਇਦਾ ਕੋਈ ਨਹੀਂ, ਸਾਨੂੰ ਤੇ ਮਾਲ ਚਾਹੀਦਾ ਹਾਜ਼ਰ ਨਾਜ਼ਰ।
ਨਹੀਂ ਮਿਲਦਾ, ਕੱਚਾ ਪੱਕਾ ਬਸ ਬਸ। ਬਿਲਕੁਲ ਜੀ। ਨਾਲ ਦਾ
ਤੇ ਹਾਜ਼ਰ ਨਾਜ਼ਰ ਮਾਲ ਮਿਲਦਾ ਅੱਡਿਆਂ ਤੋਂ ਹੀ।
ਸਾਡੇ ਆ ਜੀ।
ਜੇ ਕੋਈ ਕਵੇ ਵੀ ਫੌਜੀ ਆਂਦਾ ਅੱਡਿਆਂ ਤੋਂ ਲੈਂਦਾ, ਅੱਡਿਆਂ ਤੋਂ ਕਈ ਕਹਿੰਦੇ ਆ, ਮੈਂ ਘਰਾਂ 'ਚੋਂ ਮੈਂ ਨਹੀਂ ਭਰਾਵਾ ਲੈਂਦਾ ਲੂੰਦਾ, ਸਿੱਧੀ ਗੱਲ ਜੇ। ਮੈਂ ਤਾਂ ਲੈਣੀਆਂ ਹੁੰਦੀਆਂ ਜਿੱਥੇ ਪੰਜ ਸੱਤ ਬੱਜੀਆਂ ਲਿਆਓ ਵੀ ਦੱਸੋ ਕੀ ਲੈਣਾ ਜੇ।
ਬਿਲਕੁਲ ਜੀ।
ਐਵੇਂ ਮੈਂ ਕਹਾਂ ਜੀ ਮੈਂ ਕੀ ਕਰਕੇ ਲੈਣੀ, ਫੇਰ ਤੇ ਮੇਰਾ ਕੋਟਾ ਨਾ ਪੂਰਾ ਹੋਵੇ। ਕੋਟਾ ਹੋਣ ਡਿਆ ਵਾ ਸੰਗਤ ਦੇ ਸਿਰ ਤੇ। ਆ ਤੇ ਸ਼ੰਭੂ ਖਾ ਸੰਦੀਪ ਸਿੰਘ, ਚਵਾਈ ਵੇਖ ਲਾ, ਜਦੋਂ ਥਣ ਕੱਢਦੀ ਆ ਨਾ ਵੱਛੀ ਫੇਰ ਰੋਕ ਰੋਕਦਾ, ਜਦੋਂ ਉਦਾਂ ਵੇਖਣ 'ਚ ਨਿੱਕਾ ਜਾਪਦਾ।
ਹੂੰ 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 ਹਾਂਜੀ ਹਾਂਜੀ
ਠੀਕ ਹੈ ਜੀ, ਆਉਂਦਾ ਮਜ਼ਾ।
ਠੀਕ ਹੈ, ਬਿਲਕੁਲ
ਸੰਦੀਪ ਸਿੰਘ, ਚਵਾਈ ਦਾ ਕਦੀ ਡੰਗਰ ਨਹੀਂ ਮਾੜਾ ਲਿਆ, ਨਾ ਤਕਰੀਬਨ ਫੇਲ ਹੀ ਲਿਆ।
ਠੀਕ ਹੈ।
ਤੈਨੂੰ ਅਗਲੀ ਵੀਡੀਓ 'ਚ ਪਹਿਲਾਂ ਵੀ ਦੱਸਿਆ, ਥਣ ਲੰਮਾ ਨਿੱਕਾ ਉਹ ਕੰਮ ਕਰਨਾ ਨਹੀਂ, ਨਿੱਕੇ ਲੰਮੇ 'ਚੋਂ ਦੇਖ ਪੈਂਦਾ ਦੂਰੋਂ ਵੀ ਨਿੱਕਾ ਵਾ ਲੰਮਾ ਵਾ।
ਹਾਂਜੀ,
ਸੰਦੀਪ ਸਿੰਘ, ਮੁੱਲ ਇਹਦਾ ਹੈਗਾ ਜੇ ਸੱਠ ਹਜ਼ਾਰ, ਤੇ ਬੰਦੇ ਸਵੇਰ ਦੇ ਬੜੇ ਆਏ, ਕਈ ਗੁੱਸੇ ਹੋ ਕੇ ਵੀ ਚਲੇ ਗਏ ਆ। ਹੁਣ ਤੂੰ ਦੱਸ ਦੇ ਕਿੰਨੇ ਦਿਨ। ਦੁੱਧ ਵੀਹ ਕਿਲੋ ਦੀ ਗਰੰਟੀ ਤੇ ਆਈ ਆ, ਪਰ ਮੈਨੂੰ ਅੱਜ ਦੁੱਧ ਚੌਦਾਂ ਕਿਲੋ ਜੇ ਇਹ।
ਦੱਸ ਦਿਓ।
ਹਾਂਜੀ, ਤਿੰਨ ਛੱਡ ਲਾ, ਸਤਵੰਜਾ ਦੀ ਕਰ, ਸਤਵੰਜਾ ਦੀ ਕਰਦੀ ਤੇ ਘਟਾਉਣੇ ਹੋਰ ਜਾਣ ਦੇ।
ਚਲੋ ਜਾਣ ਦਿਓ, ਸਤਵੰਜਾ ਹਜ਼ਾਰ ਜਾਣ ਦਿਓ, ਪਚਵੰਜਾ ਜਾਣ ਦਿਓ, ਜਾਣ ਦਿਓ ਪਚਵੰਜਾ ਹਜ਼ਾਰ।
ਦੇਖਿਆ ਇਹੋ ਮਾਲ ਆ, ਮਾਲ ਮਾਲ ਨਹੀਂ ਮਾੜਾ, ਜਾਇਜ਼ ਜਾਇਜ਼।
ਬਸ ਠੀਕ ਆ। ਛੇ ਗਾਵਾਂ ਜੀ ਵੇਖੋ, ਨਾਲੇ ਬਿਲਕੁਲ ਜਾਇਜ਼ ਕੀਮਤ ਦੀ ਜਰਸੀਆਂ ਤੁਹਾਡੀ ਮਨਪਸੰਦ ਦੀਆਂ।
ਵੇਖ ਲਾ ਕੱਦ ਜਰਸੀਆਂ ਦਾ, ਇਹਦੇ ਲਾਗੇ ਖਲੋ ਬੈਠ ਤੇ ਵੇਖ ਆ ਵੇਖ, ਐਡੀ ਜਰਸੀ ਹੁੰਦੀ ਆ ਹੈ, ਕੱਦ ਫੁੱਲ ਵੱਛੀਆਂ ਦਾ, ਵੱਡੀਆਂ ਵੱਡੀਆਂ ਆ।
ਬਿਲਕੁਲ ਵੱਡੀ ਆਵੇ ਆਵੇ। ਹਾਂ, ਕਾ ਵੱਡੀਆਂ, ਮਤਲਬ ਜਿੱਡਾ ਜਰਸੀ ਦਾ ਹੁੰਦਾ ਨਾ ਜੀ।
ਨਹੀਂ ਥਣ ਚੰਗਾ ਤੇ ਕੱਦ ਚੰਗਾ ਲੈਣਾ ਸੰਦੀਪ ਸਿੰਘ, ਬਹੁਤੀ ਮਾੜੀ ਨਹੀਂ ਲਈਦੀ।
ਹਾਂ ਹਾਂ, ਬਸ ਬਸ ਬਸ।
ਬਾਕੀ ਮਾਲ ਆਪਣੀ ਤਸੱਲੀ ਕਰੋ ਜੀ, ਜੇ ਤੁਹਾਡੇ ਪਾਸ ਹੋਵੇ ਲੈ ਜਾਓ, ਨਹੀਂ ਪਾਸ ਆਪਣੀ ਸਾਈ ਲੈ ਜਾਓ।
ਚਲੋ ਬਾਕੀ ਬਾਈ ਜੀ ਇੱਥੇ ਆ ਗਿਆ ਰਾਣਾ ਜੀ, ਤਸੱਲੀ ਕਰੋ ਜੀ। ਬਸ ਜੀ ਬਸ ਬਸ।
ਸਾਈ ਦਾ ਮਤਲਬ ਇਹ ਹੁੰਦਾ ਵੀ ਸਾਈ ਦੇਣ ਦਾ ਹਜ਼ਾਰ ਰੁਪਈਆ ਸਾਈ ਨਹੀਂ ਪਾਉਣੀ।
ਹਾਂਜੀ,
ਹਜ਼ਾਰ ਵਾਲੀਆਂ ਕਿੰਨੇ ਕੇਸ ਰਹਿ ਗਏ, ਮੇਰੇ ਨਾਲ ਬੜੀ ਵਾਰੀ ਹੋਇਆ, ਤੇ ਹਜ਼ਾਰ ਨਹੀਂ ਪਾਉਣੀ, ਪੰਜ ਹਜ਼ਾਰ ਸਾਈ ਪਾਓ। ਤੁਹਾਡੇ ਕੋਲ ਨੁਕਸ ਲੱਗਦਾ ਡੰਗਰ ਜੋ, ਪੰਜ ਹਜ਼ਾਰ ਰੁਪਈਆ ਆਪਣਾ ਲੈ ਜਾਓ ਤੇ ਆਪਣੇ ਹੱਥ 'ਚ ਸਤਿ ਸ੍ਰੀ ਅਕਾਲ ਕਰ ਜਾਓ, ਠੀਕ ਨਹੀਂ?
ਬਸ ਜੀ ਬਸ,
ਸਾਈ ਲੈ ਜਾਓ, ਸਾਈ ਨਾ ਛੱਡੋ ਕਿਸੇ ਹੱਲ ਵੀ। ਆਪਾਂ ਦੇਖੋ ਬੇਨਤੀ ਕਰਦੇ ਵੀ ਆਓ ਆਪਣੀ ਤਸੱਲੀ ਕਰੋ, ਜੇ ਤਸੱਲੀ ਠੀਕ ਆ, ਨਹੀਂ ਤੇ ਆਪਣੀ ਸਾਈ ਲੈ ਜਾਓ।
ਬਿਲਕੁਲ ਜੀ।
ਤੇ ਅਗਲਾ ਵਪਾਰੀ ਦਾ ਫਰਜ਼ ਬਣਦਾ ਵੀ ਸਾਈ ਮੋੜ ਦੇ ਜੇ ਨਹੀਂ ਤਸੱਲੀ।
ਬਿਲਕੁਲ।
ਬਹੁਤੀਆਂ ਹੁਣ ਗੱਲਾਂ ਬਾਤਾਂ। ਸੰਦੀਪ ਸਿੰਘ ਗਰਮੀ ਬੜੀ, ਦੁਪਹਿਰੇ ਆ ਗਿਆ ਤੂੰ ਮੇਰੇ ਕੋਲ, ਉਦਾਂ ਤਾਂ ਹੁੰਦਾ ਸ਼ਾਮਾਂ ਨੂੰ, ਤੇ ਸ਼ਾਮਾਂ ਨੂੰ ਹੁੰਦਾ ਠੰਡਾ, ਅੱਜ ਆਇਆ ਦੁਪਹਿਰੇ, ਦੁਪਹਿਰੇ ਆਉਂਦਾ ਗਰਮੀ ਬੜੀ ਆ।
ਬਸ ਆ ਮੈਂ ਕਹਿੰਦਾ ਤੁਹਾਡੀ ਬਣਾ ਕੇ ਨਹੀਂ ਫਿਰ।
ਹੈਂ ਤੂੰ ਵੀ ਅੱਜ ਫਿਰ ਜਾਪ ਦਾ ਵੀ ਟਾਈਮ ਨਾਲ ਘਰ ਪਹੁੰਚੇਗਾ ਹੈਂ, ਅੱਜ ਤੇ ਤਾਰੇ ਚੜ੍ਹਨ ਤੋਂ ਪਹਿਲਾਂ ਚੱਲ ਜਾਏਗਾ ਕਿ ਨਹੀਂ?
ਨਹੀਂ ਨਹੀਂ, ਸਾਰੇ ਨਿਕਲੇ ਨਹੀਂ ਹੈ।
ਹੈਂ ਤਾਰੇ ਸਾਡੇ ਸੰਦੀਪ ਸਿੰਘ ਹੁਣ ਤੇਰੇ ਨਾਲ ਤੇ ਮੇਰੀ ਗੱਲ ਜ਼ਿਆਦਾਤਰ ਹੁੰਦੀ ਰਹਿੰਦੀ, ਆਪਾਂ ਵੀ ਅੱਧੀ ਅੱਧੀ ਰਾਤ ਤੱਕ ਖੱਜਲ ਹੁੰਦੇ ਆ, ਪੈਸਿਆਂ ਲਈ ਹੁੰਦੇ ਆ, ਇਹ ਨਹੀਂ ਵੀ ਬਿਨਾਂ ਪੈਸਿਆਂ ਤੋਂ ਹੁੰਦੇ, ਪੈਸੇ ਮਾਰੇ ਮਰਨ ਡਏ ਆ, ਪਰ ਕਾਰਨ ਇਹ ਪੈਸੇ ਫੇਰ ਹੀ ਬਣਦੇ ਆ ਜੇ ਤੁਸੀਂ ਬਾਹਰ ਘੁੰਮੋ ਤੇ, ਪਰ ਬੇਆਰਾਮੀ ਵੀ ਹੁੰਦੀ ਆ, ਸਰੀਰ ਨਾਲ ਝੱਲਣਾ ਹੀ ਪੈਂਦੀ ਆ, ਸਰੀਰ ਨਾਲ ਜਿਹੜਾ ਨਾ ਕੰਮ ਝੱਲਣਾ ਹੀ ਪੈਣਾ ਵਾ, ਝੱਲ ਕੇ ਹੀ ਸਰਨਾ, ਉਦਾਂ ਨਹੀਂ ਸਰਨਾ।
ਹਾਂ, ਪੈ ਪੈ ਪੈਸੇ ਬਿਲਕੁਲ ਜੀ। ਬਸ ਜੀ ਬਸ, ਬਿਲਕੁਲ ਬਿਲਕੁਲ। ਹਾਂਜੀ, ਬਸ ਸਹੀ ਸਹੀ ਗੱਲ ਹੈ ਜੀ।
ਬਾਕੀ ਸ਼ੰਭੂ ਵੀ ਜ਼ਿਆਦਾ ਕਾਹਲਾ ਪੈ ਗਿਆ, ਥੱਕ ਗਿਆ ਸ਼ੰਭੂ ਹੁਣ ਹੈਂ।
ਨਹੀਂ ਨਹੀਂ, ਬੋਲੋ ਬੋਲੋ।
ਜਿਸਿਆ ਫੇਰ ਐਡਰੈਸ ਇੱਕ ਵਾਰੀ ਬੋਲਦੀ, ਪਿੰਡ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ Jaintipur, Kathu Nangal toll plaza. Mobile number ਅਠਾਨਵੇਂ ਇੱਕ ਇਕਤਾਲੀ ਅਠਾਨਵੇਂ ਇੱਕ ਇੱਕੀ, ਇੱਥੇ ਹੀ WhatsApp ਚੱਲਦਾ, ਇੱਥੇ Google Pay ਚੱਲਦਾ, ਇੱਥੇ ਤੁਸੀਂ ਹੈਲੋ ਭੇਜਣੀ ਆ ਤੇ ਤੁਹਾਨੂੰ ਆਪੇ ਲੋਕੇਸ਼ਨ ਆ ਜਾਣੀ ਆ। ਹੁਣ ਗਰਮੀ ਬੜੀ ਆ, ਬਾਕੀ ਵਧਾਈ ਹੋਏ ਭਰਾਵਾ, ਮੋਟਰਸਾਈਕਲ ਲੈ ਦਿੱਤਾ ਤੇਰੀ ਸੰਗਤ ਨੇ, ਪੁੱਠੇ ਕੋਈ ਆਂਹਦਾ ਪੁੱਠੇ ਗੇਰਾਂ ਵਾਲਾ ਲੈਣਾ ਸੀ ਅਸੀਂ, ਲੈ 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 ਪੁੱਠੇ ਗੇਰਾਂ ਵਾਲਾ, ਤੇਰੀ ਬਦੌਲਤ ਹੀ ਆ, ਤੇਰੀ ਵੀਡੀਓ ਵੇਖੀ ਕਿਸੇ ਨੇ ਮੁਕੇਰੀਆਂ ਤੋਂ ਫੋਨ ਕਰਤਾ ਆਪਾਂ ਲਿਆ।
ਅੱਛਾ, ਲੈ ਲਿਆ ਬੋਲਟ। ਫਿਰ ਮੇਰੇ ਫਿਰ ਚਲੋ ਵਧੀਆ ਵਧੀਆ ਹੋ ਗਿਆ ਮੈਂ ਮਿਲਦੀ ਹੈ ਜੀ, ਕਿਉਂ ਨਹੀਂ ਮਿਲਦੀ?
ਮਤਲਬ ਕਹਿੰਦਾ ਵੀ ਹਰ ਚੀਜ਼ ਮਿਲਦੀ, ਹਰ ਚੀਜ਼ ਵਿਕਦੀ, ਅੱਜ ਅੱਜ ਤੇਰੇ ਨਾਂ ਤੇ ਨਾ ਸਾਰੀਆਂ ਚੀਜ਼ਾਂ ਵਿਕਦੀਆਂ, ਸਾਰੀਆਂ ਮਿਲਦੀਆਂ। ਇਹ ਹੈਂ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ ਫਿਰ, ਸਤਿ ਸ਼੍ਰੀ ਅਕਾਲ।